ਖੁਸ਼ੀ ਬਹੁਤ ਦੁੱਗਣੀ ਨਹੀਂ, ਚੌਗਣੀ ਨਹੀਂ, ਹਜ਼ਾਰਾਂ ਗੁਣਾ। ਮੈਂ ਦੇਖਿਆ ਇੱਕ ਬੰਪਰ ਬਲਾਸਟ ਹੋਇਆ ਲੋਕਾਂ ਦਾ, ਸ਼ਹਿਰ ਤੋਂ, ਸਟੇਟ ਤੋਂ, ਆਊਟ ਆਫ ਸਟੇਟ ਤੋਂ, ਓਵਰਸੀਜ਼, ਜਿੱਥੇ ਵੀ ਗਰੀਬ ਤਬਕੇ ਦੇ ਲੋਕ ਬੈਠੇ ਨੇ, ਜਿਨ੍ਹਾਂ ਦੀ ਆਵਾਜ਼ ਮੈਂ ਬਣ ਕੇ ਲੜਦਾ ਰਿਹਾ, ਖੜਦਾ ਰਿਹਾ, ਬਚਪਨ ਤੋਂ ਲੈ ਕੇ ਆਪਣੇ ਸਮਾਜ ਦੀ ਆਵਾਜ਼ ਬੁਲੰਦ ਕਰਦਾ ਰਿਹਾ। ਮੈਂ ਕਿਸੇ ਵੀ, ਮੇਰੇ ਕੋਲ ਸ਼ਬਦ ਨਹੀਂ ਹੈ ਕਿ ਮੈਂ ਆਪਣੇ ਸਮਾਜ ਨੂੰ ਕਿਵੇਂ ਉਹਦਾ ਧੰਨਵਾਦ ਕਰ ਸਕਾਂ। ਬਹੁਤ ਮਾੜੇ ਤੋਂ ਮਾੜਾ ਸਮਾਂ ਦੇਖਿਆ, ਸਮਾਜ ਦੀ ਆਵਾਜ਼ ਬੁਲੰਦ ਕਰਦਿਆਂ ਹੋਇਆ ਜੇਲ੍ਹਾਂ ਵੀ ਦੇਖੀਆਂ, ਸਮਾਜ ਦੀ ਆਵਾਜ਼ ਬੁਲੰਦ ਕਰਦਿਆਂ ਹੋਇਆ ਬਹੁਤ ਤਸ਼ੱਦਦਾਂ ਵੀ ਝੱਲੀਆਂ, ਪਰ ਕਦੀ ਵੀ ਆਪਣੀ ਸਮਾਜ ਦੀ ਪਿੱਠ ਨਹੀਂ ਲੱਗਣ ਦਿੱਤੀ ਤੇ ਨਾ ਹੀ ਮੈਂ ਕਦੀ ਆਪਣੇ ਸਮਾਜ ਨੂੰ ਪਿੱਛੇ ਆਉਣ ਦਿੱਤਾ। ਤੇ ਮੇਰਾ ਜਿਹੜਾ ਪ੍ਰਾਈਮ ਏਜੰਡਾ ਇਹੀ ਸੀਗਾ ਕਿ ਜਿਸ ਵੀ ਜਗ੍ਹਾ ਤੇ ਅਸੀਂ ਜਾਂਦੇ ਆ, ਉੱਥੇ ਜਾ ਕੇ ਅਸੀਂ ਆਪਣੀ ਜਾਤ ਨਾ ਛੁਪਾਈਏ, ਆਪਣੇ ਧਰਮ ਨੂੰ ਨਾ ਛੁਪਾਈਏ, ਆਪਣੇ ਲੋਕਾਂ ਨੂੰ ਨਾ ਛੁਪਾਈਏ, ਆਪਣੇ ਪਿਛੋਕੜ ਨੂੰ ਨਾ ਛੁਪਾਈਏ। ਇਸੀ ਪਿਛੋਕੜ ਤੋਂ ਕਈ ਬੱਚਿਆਂ ਨੇ ਆਣਾ। ਅਗਰ ਅਸੀਂ ਉੱਥੇ ਆਪਣੀ ਜਾਤ, ਧਰਮ, ਮਜ਼ਹਬ ਨੂੰ ਲੁਕਾ ਕੇ ਬੈਠਦੇ ਆ ਤੇ ਆਉਣ ਵਾਲੀ ਪੀੜ੍ਹੀ ਦਾ ਗਲਤ ਮੈਸੇਜ ਆਉਂਦਾ ਹੈ। ਇਹ ਮੇਰਾ ਸਿਰਫ ਇਹੀ ਸੁਨੇਹਾ, ਜਿਹੜੇ ਲੋਕ ਆਪਣੇ ਸਮਾਜ ਦੇ ਵਿੱਚ, ਦੱਬੇ ਕੁਚਲੇ ਸਮਾਜ ਦੇ ਵਿੱਚ ਪੜ੍ਹ ਲਿਖ ਜਾਂਦੇ ਨੇ, ਉਹ ਮੁੜ ਕੇ ਆਪਣੇ ਸਮਾਜ ਦਾ ਭਲਾ ਕਰਨ ਔਰ ਆਪਣੇ ਸਮਾਜ ਦੇ ਨਾਲ ਹੀ ਖੜਨ ਜੀ।
ਪਰਿਵਾਰ ਵੱਲੋਂ ਕਿੰਨਾ ਕੁ ਜਿਹੜਾ ਸਪੋਰਟ ਰਹੀ ਹੈ? ਕਿਉਂਕਿ ਪੜ੍ਹਾਈ ਕਰਨਾ, ਅੱਗੇ ਵਧਣਾ, ਬੜੀਆਂ ਅੜਚਨਾਂ ਵੀ ਆਉਂਦੀਆਂ ਆ, ਬੜੀਆਂ ਮੁਸ਼ਕਲਾਂ ਵੀ ਆਉਂਦੀਆਂ। ਕਿੰਨੀ ਕੁ ਸਪੋਰਟ ਰਹੀ ਸਾਰੇ ਪਰਿਵਾਰਕ ਮੈਂਬਰਾਂ ਦੀ?
ਕੁਝ ਸਮੇਂ ਇਦਾਂ ਦੇ ਸੀਗੇ ਜੀ ਵੀ ਦੁਨੀਆ ਸਾਥ ਛੱਡ ਗਈ ਸੀ, ਪਰ ਪਰਿਵਾਰ ਦੇ ਨਾਲ ਇਕੱਲਿਆਂ ਨੇ ਵੀ ਸਮਾਂ ਗੁਜ਼ਾਰਿਆ। ਮਾੜੇ ਤੋਂ ਮਾੜਾ ਸਮਾਂ ਦੇਖ ਕੇ ਪਰਿਵਾਰ ਨੇ ਹੌਸਲਾ ਦਿੱਤਾ ਵੀ ਤੁਸੀਂ ਚੰਡੀਗੜ੍ਹ ਜਾਓ, ਕਿ ਜੇ ਤੁਸੀਂ ਕੁਝ ਸਮਾਜ ਲਈ ਕਰਨਾ ਚਾਹੁੰਦੇ ਆ ਤੇ ਵੱਧ ਤੋਂ ਵੱਧ ਉਚੇਰੀ ਸਿੱਖਿਆ ਹਾਸਲ ਕਰੋ। ਔਰ ਮੇਰਾ ਜਿਹੜਾ ਸ਼ੁਰੂ ਤੋਂ ਪ੍ਰਾਈਮ ਏਜੰਡਾ ਰਿਹਾ, ਆਪਣੇ ਸਮਾਜ ਦੀ ਆਵਾਜ਼ ਨੂੰ ਬੁਲੰਦ ਕਰਨਾ ਔਰ ਉਹਨੂੰ ਪ੍ਰੋਟੈਕਟ ਕਰਨਾ ਆਪਣੇ ਅਧਿਕਾਰਾਂ ਨੂੰ। ਤੇ ਇਸ ਲਈ ਮੈਂ ਜਿਹੜਾ ਆ, ਪਹਿਲਾਂ ਮੈਂ ਸਿਵਲ ਸਰਵਿਸ ਦੀ ਤਿਆਰੀ ਦੀ ਲਈ ਚੰਡੀਗੜ੍ਹ ਗਿਆ ਸੀਗਾ, ਪਰ ਆਊਟ ਆਫ ਸਡਨਲੀ ਮੈਨੂੰ ਜਿਹੜਾ ਆ ਲਾਅ ਪ੍ਰੋਫੈਸ਼ਨ ਚੂਜ਼ ਕਰਨਾ ਪਿਆ ਕਿ ਮੈਂ ਨਹੀਂ ਵੀ ਮੈਂ ਆਪਣੇ ਸਮਾਜ ਦੀ ਇੱਕ ਬਹੁਤ ਅੱਛੀ ਪੈਰਵਾਈ ਕਰ ਸਕਾਂ ਜੀ।
ਤੇ ਹੈਂ? ਠੀਕ। ਮਾਤਾ ਜੀ ਨੇ ਦੱਸਿਆ ਸੀਗਾ ਤੁਹਾਡੇ ਕਿ ਬੜੇ ਜਿਹੜੇ ਸਮੇਂ ਤੁਸੀਂ ਵੀ ਦੱਸਿਆ ਕਿ ਬੜੇ ਮਾੜੇ ਚੰਗੇ ਵੇਖੇ ਆ। ਨੌਜਵਾਨੀ ਕਈ ਵਾਰੀ ਨਿਰਾਸ਼ ਤੇ ਹਤਾਸ਼ ਹੋ ਜਾਂਦੀ ਹੈ। ਤੁਸੀਂ ਉੱਚੀਆਂ ਬੁਲੰਦੀਆਂ ਸਰ ਕਰਕੇ ਮੁੜੇ ਹੋ ਤੇ ਹਾਲੇ ਸੁਪਨੇ ਵੀ ਤੁਹਾਡੇ ਵੱਡੇ ਨੇ। ਜਾਂਦਿਆਂ ਜਾਂਦਿਆਂ ਉਹ ਨੌਜਵਾਨੀ ਨੂੰ, ਉਹਨਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਕਦੇ ਜ਼ਿੰਦਗੀ 'ਚ ਮੁਸ਼ਕਲਾਂ ਆਉਣ ਤੇ ਹਤਾਸ਼ ਤੇ ਨਿਰਾਸ਼ ਹੋ ਜਾਂਦੇ ਨੇ?
ਮਤਲਬ ਮੈਂ ਇਹ ਕਹੂੰਗਾ ਵੀ stay positive, stay connected with your roots, ਆਪਣੇ ਜੜ੍ਹਾਂ ਦੇ ਨਾਲ ਜੁੜੇ ਰਹੋ, ਕਿਉਂਕਿ ਜਿਹੜੇ ਲੋਕ ਆਪਣੀਆਂ ਜੜ੍ਹਾਂ ਨੂੰ ਭੁੱਲ ਜਾਂਦੇ ਨੇ, ਉਹਨਾਂ ਰੁੱਖਾਂ ਨੂੰ ਕੋਈ ਫਲ ਨਹੀਂ ਲੱਗਦਾ। ਮੈਂ ਆਪਣੀ ਜੜ੍ਹ ਦੇ ਨਾਲ ਜੁੜਾ ਰਿਹਾ, ਆਪਣੀ ਜੜ੍ਹ ਨੂੰ ਕਦੀ ਭੁੱਲਿਆ ਨਹੀਂ ਤੇ ਅੱਜ ਤੁਹਾਡੇ ਸਾਹਮਣੇ ਹੀ ਆ ਜੋ ਇੱਕ ਫਲ ਮਿਲਿਆ। ਬਤੌਰ ਅਸਿਸਟੈਂਟ ਐਡਵੋਕੇਟ ਜਨਰਲ ਮੈਂ ਅਪਾਇੰਟ ਹੋਇਆ ਸਟੇਟ ਗਵਰਨਮੈਂਟ ਵੱਲੋਂ ਔਰ ਇੱਕ ਕਨਸਟੀਟਿਊਸ਼ਨਲ ਪੋਸਟ ਦੇ ਵਿੱਚ ਪਹੁੰਚਣਾ ਤੇ ਮੇਰੇ ਪਰਿਵਾਰ ਦੇ ਲਈ, ਜਿੱਥੇ ਇੱਕ ਮੱਧ ਵਰਗੀ ਪਰਿਵਾਰ ਜਿਹਦੇ ਵਿੱਚ 8th standard ਤੱਕ ਨਹੀਂ ਕੋਈ ਪੜ੍ਹਿਆ, 5th standard ਤੱਕ ਨਹੀਂ ਕਿਸੇ ਨੇ ਪਾਸ ਕੀਤੀ, ਫਸਟ ਲਾਅ ਗ੍ਰੈਜੂਏਟ ਆ ਮੈਂ ਘਰ ਦਾ। ਕਿਹੜੇ ਕਿਹੜੇ ਹਾਲਾਤਾਂ ਦੇ ਵਿੱਚ ਮੈਨੂੰ ਚੰਡੀਗੜ੍ਹ ਦੇ ਵਿੱਚ ਮਾੜਾ ਸਮਾਂ ਦੇਖਣਾ ਪਿਆ, ਰੋਟੀ ਤੋਂ ਆਵਾਜ਼ਾਰ ਰਿਹਾ, ਉੱਥੇ ਕਿਸ ਤਰੀਕੇ ਦਾ ਮੈਂ ਰੈਂਟ ਤੇ ਧੱਕੇ ਖਾਦੇ, ਐਕਟਿਵਾ, ਸਕੂਟਰਾਂ, ਬੱਸਾਂ ਦੇ ਵਿੱਚ ਸਟਰਗਲ ਕਰਦਾ ਰਿਹਾ, ਪਰ ਮੈਂ ਕਦੀ ਮੁੜ ਕੇ ਨਹੀਂ ਦੇਖਿਆ। ਮੈਂ ਮੁੜ ਕੇ ਤਾਂ ਨਹੀਂ ਦੇਖਿਆ ਕਿਉਂਕਿ ਸਾਡੇ ਇੱਥੇ ਡਿਸਟ੍ਰਿਕਟ ਕੋਰਟ ਵੀ ਹੈ ਹੁਸ਼ਿਆਰਪੁਰ ਦੇ ਵਿੱਚ। ਅਗਰ ਮੈਂ ਈਜ਼ੀ ਲਾਈਫ ਚਾਹੁੰਦਾ ਤੇ ਮੈਂ ਡਿਸਟ੍ਰਿਕਟ ਕੋਰਟ ਨੂੰ ਵੀ ਚੂਜ਼ ਕਰ ਸਕਦਾ ਸੀਗਾ, ਪਰ ਮੈਂ ਆਪਣਾ ਜਿਹੜਾ ਟਾਰਗੇਟ ਕੇਵਲ ਔਰ ਕੇਵਲ ਹਾਈ ਕੋਰਟ ਰੱਖਿਆ। ਮੈਂ ਇਹੀ ਟੀਚਾ ਮਿੱਥਿਆ ਸੀਗਾ ਵੀ ਚਾਹੇ ਮੈਂ ਭੁੱਖਾ ਮਰਾਂ, ਚਾਹੇ ਜੋ ਮਰਜ਼ੀ ਹੋਵੇ, ਮੈਂ ਹਾਈ ਕੋਰਟ ਦਾ ਜਿਹੜਾ ਆ ਉਹ ਖਹਿੜਾ ਨਹੀਂ ਛੱਡਣਾ, ਉੱਥੇ ਹੀ ਆਪਣਾ ਜੀਵਨ ਬਤੀਤ ਕਰਨਾ ਜੀ।
ਹੁਣ ਤੁਸੀਂ ਸਰਕਾਰ ਵੱਲੋਂ ਜਿਹੜੀਆਂ ਆ, ਸਰਕਾਰ ਵਾਲੇ ਪਾਸੇ ਜਿਹੜਾ ਆ ਉਹ ਚੁਣੌਤੀਆਂ ਲੈ ਕੇ ਅੱਗੇ ਵਧੋਗੇ?
ਹਾਂਜੀ, ਦੇਖੋ, ਸਰਕਾਰ ਦਾ ਹੁਣ ਮੇਰੀ ਜੋ ਡਿਊਟੀ ਹੈ, ਜੋ ਸਰਕਾਰ ਦੀਆਂ ਨੀਤੀਆਂ, ਪਾਲਿਸੀਆਂ, ਪ੍ਰੋਟੈਕਸ਼ਨ, ਸੋਸ਼ਲ ਜਸਟਿਸ ਲਗਾ ਲਓ, ਮੈਂ ਉਹਦੇ ਤੇ ਆਪਣੀ, ਮੈਂ ਭਗਵਾਨ ਵਾਲਮੀਕੀ ਮਹਾਰਾਜ ਤੋਂ ਅੱਜ ਆਸ਼ੀਰਵਾਦ ਲੈਣ ਆਇਆ ਕਿ ਮੈਂ ਜੋ ਮੈਨੂੰ ਜ਼ਿੰਮੇਵਾਰੀ ਦਿੱਤੀ ਆ, ਮੈਂ ਉਹਨਾਂ ਆਪਣੀਆਂ ਜ਼ਿੰਮੇਵਾਰੀਆਂ ਤੇ ਖਰਾ ਉਤਰਾਂ ਔਰ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੱਧਦੇ ਮੁਕਾਮ ਦੇ ਵਿੱਚ ਦਿਖਾਵਾਂ ਜੀ ਤਰੱਕੀਆਂ ਤੇ।
ਹਾਂਜੀ, ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਭਾਵਨਾ ਜੀ।
ਠੀਕ ਹੈ, ਤੁਹਾਡੇ ਪਤੀ ਹੈਗੇ?
ਹਾਂਜੀ, ਮੇਰੇ ਹਸਬੈਂਡ।
ਠੀਕ ਹੈ ਜੀ, ਕਿੱਦਾਂ ਦਾ ਮਹਿਸੂਸ ਹੋ ਰਿਹਾ ਐਡੀ ਵੱਡੀ ਉਪਾਧੀ ਹਾਸਲ ਕਰਕੇ ਆਏ ਹੈਗੇ ਆ?
ਹਾਂਜੀ ਜੀ, ਮੈਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ ਤੇ ਬਾਕੀ ਅਸੀਂ ਸਾਰਾ ਪਰਿਵਾਰ ਨਾਲ ਹੈ, ਨਾਲੇ ਬਹੁਤ ਖੁਸ਼ ਹਾਂ ਜੀ।
ਤੇ ਕਿੰਨਾ ਕੁ ਸਾਥ ਜਿਹੜਾ ਆ ਉਹ ਦੇਣਾ ਪਿਆ ਜਾਂ ਦਿੰਦੇ ਹੋ, ਕਿਉਂਕਿ ਬੜਾ ਜ਼ਰੂਰੀ ਹੁੰਦਾ ਹੈ ਇੱਕ ਧਰਮ ਪਤਨੀ ਵੱਲੋਂ ਜੀਵਨ ਸਾਥੀ ਦਾ ਸਾਥ ਦੇਣਾ, ਕਿਉਂਕਿ ਬਿਨਾਂ ਉਹਦੇ ਪੋਸੀਬਿਲਿਟੀਜ਼ ਨਹੀਂ ਹੁੰਦੀਆਂ।
ਹਾਂਜੀ। ਹਾਂਜੀ।
ਤੇ ਕਿੰਨਾ ਕੁ ਜਿਹੜੀਆਂ ਉਹਨਾਂ ਨੇ ਮਿਹਨਤ ਕੀਤੀ, ਕਿੰਨਾ ਕੁ ਬਦਲਾ ਨਾਲ ਮਿਲ ਕੇ ਸਾਥ ਦਿੱਤਾ?
ਹਾਂਜੀ, ਉਹਨਾਂ ਨੇ ਕਾਫੀ ਹਾਰਡ ਵਰਕ ਕੀਤਾ ਹੈ। ਬਾਕੀ ਜਿੰਨਾ ਮੇਰਾ ਸਪੋਰਟ ਸੀ, ਮੈਂ ਉਹਨਾਂ ਦਾ ਕੀਤਾ ਜੀ।
ਕਰੋ। ਹਾਂਜੀ ਬੱਚੇ, ਕੀ ਨਾਮ ਹੈ? ਆਪਣਾ ਨਾਮ ਦੱਸ ਦਿਓ।
ਹਾਂਜੀ, ਵਿਸ਼ਾਲ ਆਦੀਆ ਜੀ।
ਵਿਸ਼ਾਲ ਜੀ, ਅੱਜ ਰਾਹੁਲ ਆਦੀਆ ਜੀ ਆ ਰਹੇ ਅਸਿਸਟੈਂਟ ਜਨਰਲ ਐਡਵੋਕੇਟ ਬਣ ਕੇ, ਕੀ ਕਹਿਣਾ ਚਾਹੋਗੇ?
ਜੀ ਬਿਲਕੁਲ ਜੀ, ਪਹਿਲਾਂ ਤਾਂ ਸਾਰੇ ਹੀ ਸਰੋਤਿਆਂ ਨੂੰ ਜੈ ਵਾਲਮੀਕੀ, ਜੈ ਭੀਮ ਜੀ। ਤੇ ਹੁਣ ਸ਼ਬਦ ਨਹੀਂ ਕੁਛ ਹੈਗੇ ਦੱਸਣ ਵਾਸਤੇ। ਇਹ ਸਾਡੇ ਛੋਟੇ ਵੀਰ ਆ ਐਡਵੋਕੇਟ ਰਾਹੁਲ ਆਦੀਆ ਜੀ, ਜੋ ਅਸਿਸਟੈਂਟ ਐਡਵੋਕੇਟ ਜਨਰਲ ਬਣੇ ਆ, ਆਪਣਾ ਪਰਸੋਂ ਅਹੁਦਾ ਸਾਂਭਣ ਤੋਂ ਬਾਅਦ ਅੱਜ ਹੁਸ਼ਿਆਰਪੁਰ ਪਹੁੰਚੇ ਆ ਤੇ ਉਹਨਾਂ ਦੀ ਦਿਲੀ ਤਮੰਨਾ ਸੀ ਕਿਹੜਾ ਸਾਡਾ ਪੁਰਾਣਾ ਘਰ ਆ ਘੰਟਾ ਘਰ ਵਾਲਮੀਕੀ ਮਹੱਲੇ ਹੁਸ਼ਿਆਰਪੁਰ, ਉੱਥੇ ਨਤਮਸਤਕ ਹੋ ਕੇ ਫਿਰ ਆਪਾਂ ਘਰ ਜਾਵਾਂਗੇ। ਤੇ ਪੂਰੇ ਸਮਾਜ ਵੱਲੋਂ ਅੱਜ ਹੁਸ਼ਿਆਰਪੁਰ ਦੀ ਸਾਰੀ ਵਾਲਮੀਕ ਸਭਾ ਤੇ ਸਾਰੀਆਂ ਸੰਸਥਾਵਾਂ ਵੱਲੋਂ ਤੇ ਉਹਨਾਂ ਦਾ ਇੱਥੇ ਘੰਟਾ ਘਰ ਚੌਂਕ ਦੇ ਵਿੱਚ welcome ਕੀਤਾ ਜਾ ਰਿਹਾ ਜੀ।
ਅੱਛਾ, ਕਿੱਦਾਂ ਦਾ ਮਹਿਸੂਸ ਹੋ ਰਿਹਾ ਜੋ ਏਡੀ ਵੱਡੀ ਉਪਾਧੀ ਹਾਸਲ ਕਰਕੇ ਆਪਣੇ ਘਰ, ਆਪਣੇ ਪਿੰਡ, ਜੱਦੀ ਘਰ ਆ ਰਿਹਾ ਹੈ, ਕਿੱਦਾਂ ਦਾ ਮਹਿਸੂਸ ਹੋ ਰਿਹਾ ਪਰਿਵਾਰ?
ਇਹ ਮੈਂ ਮਾਣ ਹੁਸ਼ਿਆਰਪੁਰ, ਪੂਰੇ ਹੁਸ਼ਿਆਰਪੁਰ ਦੇ ਵਾਸਤੇ ਮਾਣ ਦੀ ਗੱਲ ਹੈਗੀ ਹੈ। ਵੈਸੇ ਪਰਿਵਾਰ ਨੂੰ ਤਾਂ, ਪੂਰੇ ਸਮਾਜ ਨੂੰ ਤਾਂ ਉਹਨਾਂ ਨੂੰ ਪਹਿਲਾਂ ਹੀ ਉਹਨਾਂ ਤੇ ਮਾਣ ਸੀ ਕਾਫੀ, ਉਹਨਾਂ ਦੇ ਪਹਿਲਾਂ ਵੀ ਅਚੀਵਮੈਂਟ ਕਾਫੀ ਹਾਸਲ ਕੀਤੀਆਂ ਵਾ, ਮਗਰ ਚਲੋ ਉਹਨਾਂ ਦੇ ਅੱਜ ਹੋਰ ਉਹਨਾਂ ਦੀ ਤਰੱਕੀ ਦੇ ਚਾਰ ਚੰਦ ਲੱਗੇ ਆ ਜੀ, ਤੇ ਸਮਾਜ ਵੱਲੋਂ ਬੜਾ ਵੱਡਾ ਅੱਜ ਉਹਨਾਂ ਦਾ welcome ਕੀਤਾ ਜਾ ਰਿਹਾ ਜੀ।
ਜਿਹੜਾ ਸਾਨੂੰ ਪਤਾ ਲੱਗਿਆ ਕਿ ਬੜੀ ਉਹਨਾਂ ਨੇ ਘਾਲਣਾ ਘਾਲੀ, ਸਖਤ ਮਿਹਨਤ ਕੀਤੀ ਆ।
ਜੀ ਜੀ ਜੀ
ਅਸੀਂ ਉਹਨਾਂ ਬਾਰੇ ਥੋੜਾ ਜਿਹਾ ਪਿਛੋਕੜ ਦੇ ਘੱਟ ਸ਼ਬਦਾਂ ਵਿੱਚ ਦੱਸਣਾ ਚਾਹੂੰਗਾ।
ਹਾਂ, ਨਹੀਂ, ਪਿਛੋਕੜ ਚਲੋ ਤਕਰੀਬਨ ਪਿਛਲੀ ਬਾਈਟ ਦੇ ਵਿੱਚ ਆਪਾਂ ਸਾਰਾ ਦੱਸਿਆ ਹੀ ਹੈਗਾ, ਤੇ ਬਸ ਇਹ ਰਿਹਾ ਕਿ ਸਟਰਗਲ ਕੀਤਾ ਬਚਪਨ ਤੋਂ ਹੀ, ਤੇ ਇੱਕ ਗਰੀਬ ਪਰਿਵਾਰ ਚੋਂ ਉੱਠ ਕੇ, ਸਫਾਈ ਸੇਵਕ ਦੇ ਬੱਚੇ ਤੋਂ ਉੱਠ ਕੇ ਅੱਜ ਡਬਲ ਏਜੀ ਦੇ ਅਹੁਦੇ ਤੱਕ ਪਹੁੰਚਣਾ, ਤੁਹਾਨੂੰ ਪਤਾ ਕੋਈ ਛੋਟੀ ਜਿਹੀ ਗੱਲ ਨਹੀਂ ਹੈਗੀ।
ਅਤੇ ਕਿੰਨੀ ਕੁ ਉਮਰ ਹੈਗੀ ਉਹਨਾਂ ਦੀ? ਹਾਲੇ ਕੋਈ ਛੋਟੀ ਉਮਰ ਸਾਨੂੰ ਪਤਾ ਲੱਗਿਆ ਕਿ ਉਹਨਾਂ ਨੇ ਪਾਰਟੀਆਂ ਆਪਣੇ ਹੱਥ
ਹਾਂਜੀ, ਹਾਲੇ ਉਮਰ ਤਕਰੀਬਨ ਕੋਈ 30 31 ਦੇ ਆਸ-ਪਾਸ ਹੈ ਜੀ।